ਸ਼ੁਰੂ ਬਣੇ ਰਹੋ ਨਾਲ ਸਾਡੇ। ਜੇ ਵਧੀਆ ਲੱਗਿਆ ਤਾਂ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ।
ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂਜੀ, ਚਲੋ ਠੀਕ ਹੈ ਜੀ। ਮੋ ਹੈ।
Es tu prima.
ਇਹ ਸ਼ਿਮਲਾ ਮਿਰਚਾਂ ਨਾ ਤਿੰਨ ਚਾਰ ਕੁ ਹੈਗੀਆਂ ਏ, ਤੇ ਤੁਸੀਂ ਨਾ ਪਾਈਆ ਕੁ ਹੋਰ ਲਿਆਓ ਹਨਾ, ਸਬਜ਼ੀ ਬਣ ਜੂਗੀ ਹੁਣ ਦੀ।
ਹੂੰ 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 ਚੱਲ ਮੈਂ
ਤੇ ਮੈਂ ਤਾਂ ਤੜਕਾ ਲਾਉਣ ਲੱਗੀ ਸੀਗੀ ਜਦ ਮੈਂ ਦੇਖਿਆ ਤਿੰਨ ਚਾਰ ਕੇ ਆ, ਤੇ ਤੁਸੀਂ ਲਿਆਓ ਹਨਾ।
ਲੈ ਮੈਂ ਲਿਆਵਾਂ। ਹੂੰ, ਫੜਾ ਦੇ।
ਹਾਂ,
ਸ਼ਿਮਲਾ ਮਿਰਚਾਂ
ਬਸ ਪਾਈਆ ਕੁ ਲੈ ਆਇਓ।
ਹੈ
ਹਾਂ, ਪਾਈਆ ਕੁ ਲੈ ਆਇਓ। ਆ ਤਿੰਨ ਹੈ, ਆ ਹੈਗੀਆਂ ਇੰਨੀਆਂ ਤਾਂ।
ਥੋੜੀਆਂ ਹੈਗੀਆਂ,
ਹਾਂ, ਤਿੰਨ ਹੈਗੀਆਂ, ਤਿੰਨ ਚਾਰ ਕੁ ਹੋਰ ਚਾਹੀਦੀਆਂ ਤੇ ਚਾਰ ਪੰਜ ਕੁ ਲੈ ਆਇਓ ਬਸ।
ਚਾਰ ਕੁ ਪੰਜ।
ਤੇ ਮੈਂ ਜਲੀ ਭਾਂਡੇ ਮਾਂਜ ਕੇ ਤੜਕਾ ਧਰਦੀ ਆ ਹਨਾ।
ਬਸ ਠੀਕ, ਠੀਕ ਹੈ, ਚੱਲ ਮੈਂ ਆ ਗਿਆ, ਆ ਗਿਆ ਮੈਂ ਫਿਰ।
ਹਾਂ, ਤੁਸੀਂ ਲੈ ਕੇ ਆ ਜਾਇਓ। ਠੀਕ ਹੈ, ਠੀਕ।
ਆਪਾਂ ਲਿਆ ਦਈਏ ਸਬਜ਼ੀ ਘਰਦਿਆਂ ਨੂੰ, ਸਬਜ਼ੀ ਕਹਿੰਦੇ ਬਣਾਉਣੀ ਆ। ਆਪਾਂ ਫਿਰ ਜਾਣਾ ਕੰਮ ਦੇ ਉੱਤੇ ਬਾਅਦ ਦੇ ਵਿੱਚ। ਹਨੇਰਾ ਹੋ ਗਿਆ ਬਾਹਰ ਹੁਣ। ਦੁਕਾਨ ਸਾਡੇ ਘਰ ਦੇ ਥੱਲੇ ਹੀ ਆ, ਨਾਲ ਹੀ ਆ ਦੁਕਾਨ ਬਿਲਕੁਲ। ਇੱਥੇ ਇਹ ਮੌਜ ਹੁੰਦੀ ਆ ਸਮਾਨ ਸਮੂਨ ਲਿਆਉਣ ਦੀ ਨਾ। ਕਿ ਦੁਕਾਨ ਤੇ ਮੁੰਡਾ ਲੱਗਿਆ ਹੋਇਆ ਕੰਮ ਕਰਨ। ਤੈਨੂੰ ਤਾਂ ਕਿੱਦਾਂ ਫਿਰ?
ਵਧੀਆ ਭਾਈ, ਚੜ੍ਹਦੀ ਕਲਾ।
ਸ਼ਿਮਲਾ ਮਿਰਚ ਲੈਣ ਆਇਆ ਮੈਂ, ਸਬਜ਼ੀ ਸੁਬਜ਼ੀ ਦੇ ਮੈਨੂੰ।
ਲੈ ਵੀ ਲੈ ਜਾ, ਤੁਹਾਨੂੰ ਮਨਾ, ਤੁਹਾਨੂੰ ਮਨਾ ਭਾਈ।
ਹੈਂ, ਲੈ ਜਾਵਾਂ ਫਿਰ?
ਸ਼ਿਮਲਾ ਮਿਰਚ ਲੈ ਆਣੇ।
ਹੁਣ ਕਾਖੇਰੋ ਬਣ ਗਿਆ ਐਨ, ਬਣਾਉਣ ਲੱਗ, ਕੱਟਣ ਲੱਗ ਗਿਆ ਪੈਸੇ ਪੂਸੇ ਚੰਗੇ। ਇਹ ਗਾਹਕ ਲੱਗ ਗਿਆ ਤੋਰਨ ਇਹ।
Buenas. Buena. Lama. Lama. ਹਾਂ, ਦੇਖ ਲਾ।
ਸੁਮੋ ਵਾਲਾ ਵਧੀਆ ਦੇ ਮੈਨੂੰ ਨਰੰਖਾ ਦੇਖਾਂ ਕਿਹੋ ਜਿਹਾ। ਆਹ ਸਹੀ ਹੈ ਜਤਿੰਦਰ ਮੇਰੇ ਹਿਸਾਬ ਨਹੀਂ, ਇਹ ਵੀ ਗਲਿਆ ਹੋਇਆ ਯਾਰ। ਤੇਰਾ ਸੰਧੀਆ ਨਾ ਗਿਰ ਜਾਵੇ।
Está muy casada parece, ¿eh? Todo sandía.
ਲਓ ਜੀ, ਫਰੈਸ਼ ਫਰੈਸ਼ ਬਨਾਨਾ।
No, está noventa y nueve, está uno veintinueve.
Es que
Vale, coge, no pasa nada, está uno.
parece que está muy pasada, ¿no?
Está noventa y nueve, vale.
¿Eh?
noventa y nueve, está otro marca está. Ahora está, vale.
ਉਂਗਲਾਂ ਮਾਰਨ ਲੱਗ ਗਿਆ ਫਟਾਫਟ। ਇੱਥੇ ਵੀ ਪ੍ਰੀਮੋ ਹੈ ਇੱਥੇ।
Es tu prima, es familia. Te iba a preguntar si soy familia o, o conocido <laughs> de los dos.
No, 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 este es mi primo.
Ah, sí.
Sí, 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 sí.
Vale.
Este como mi tío, hijo de tío este, ¿sabes?
Muchas gracias.
Sí.
Sí, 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 este.
Bueno, ¿sois del mismo país?
Este poco, pero poco tiempo aquí en España, pero habla muy bien.
Sí.
Aprende muchas cosas ahora.
Ah, sí.
Ah, sí, sí, ahora mira cómo cobrando.
Muy bien.
A ver. Corre mucho, ¿eh? Este.
El otro no te toca nada, ¿no? Nuestro vecino.
¿De quién?
El vecino nuestro no te toca nada, ¿no?
No, como familia, ¿sabes?
Sí, es lo mejor.
Aquí, aquí, ¿sabes? Igual, para mí igual todo.
Sí.
Yo no... <laughs> Vale, hasta luego.
Vale. Hasta luego.
Hasta luego. ਨਹੀਂ ਆਇਆ ਅੱਜ?
ਕਲਾਸ ਲਾਉਣ ਦਾ ਅੱਗੇ ਲੱਗਿਆ ਹੈ।
ਕਾਹਦੀ ਕਲਾਸ?
ਸਕੂਲ ਆ ਵੀ ਉਹ ਆਪਣੇ ਲਾਇਸੈਂਸ।
ਅੱਛਾ, ਲਾਇਸੈਂਸ ਕਰਦਾ ਵੀ।
ਪਹਿਲਾਂ ਦੋ ਤਿੰਨ ਵਾਰੀ ਕਰਿਆ ਨਹੀਂ ਹੋਇਆ, ਨਾ ਦੁਬਾਰਾ ਫੇਰ ਲੱਗਿਆ ਇਹ।
ਅੱਛਾ, ਅਦ ਅਦਰਕ ਬਹੁਤ ਤਕੜਾ ਰੱਖਿਆ ਤੁਸੀਂ।
ਹੁਣ ਸਾਲ ਦੋ ਸਾਲ ਤੋਂ ਛੱਡਤਾ ਦਾ। ਹਾਂ, ਵਧੀਆ ਹੈ।
ਹੁਣ ਕੀ ਰੇਟ ਹੈ ਇਹਦਾ ਅਦਰਕ ਦਾ?
ਸਾਢੇ ਤਿੰਨ ਨੂੰ।
ਸਾਢੇ ਤਿੰਨ ਨੂੰ। ਠੀਕ ਹੈ ਜਤਿੰਦਰ, ਵਧੀਆ ਸਿੱਖ ਗਿਆ ਕੰਮ, ਬਹੁਤ ਵਧੀਆ ਹੋ ਗਿਆ।
ਆਜਿਓ।
ਚੱਲ ਸਹੀ ਆ, ਓਕੇ ਜੀ। ਲੈ ਲਈ ਸਬਜ਼ੀ, ਚੱਲੀਏ ਘਰ ਨੂੰ। ਵੀਰੇ ਲੈ ਲਈਏ ਹੁਣ, ਕੁਛ ਨਹੀਂ, ਗੁੱਸਾ ਨਹੀਂ ਕਰਦਾ, ਮੁੰਡਾ ਬਹੁਤ ਚੰਗਾ ਵਿਚਾਰਾ ਇਹ। ਲੈ ਵੀ ਸਮਾਨ
ਲੈ ਆਏ।
ਹੋਰ ਫੜ ਲੈ ਬਾਜਾਨਾ।
ਇਹ ਇੰਨਾ ਸਮਾਨ ਤੁਹਾਨੂੰ ਮੈਂ ਕਿਹਾ ਸੀਗਾ ਵੀ ਅਹ, ਸ਼ਿਮਲਾ ਮਿਰਚ ਲੈ ਕੇ ਆਉਣ ਨੂੰ।
ਹੁਣ ਚੱਕ ਲਿਆ ਉੱਥੇ, ਮੈਂ ਕਿਹਾ ਚੱਲ ਨਿਆਣੇ ਨਿਆਣਾ ਦਾ ਸਮਾਨ ਘੱਟ ਸੀਗਾ ਵਿੱਚ,
ਅਦਰਕ, ਸੰਤਰੇ।
ਸਾਰੇ ਚੱਕ ਲਿਆਂਦੇ ਫਿਰ ਮੈਂ।
ਬੱਲੇ, ਕਮਾਲ ਕਰਤੀ ਆ ਤੁਸੀਂ।
ਚਲੋ
ਅਮੂਲੀਆਂ ਵੀ ਲੈ ਕੇ ਆਏ ਡੈਡੀ ਵਾਸਤੇ, ਸਲਾਦ ਵਾਸਤੇ। ਹਾਂ, ਚਲੋ ਵਧੀਆ ਫਿਰ ਤਾਂ, ਆਹ ਤਾਂ ਬਹੁਤ ਵਧੀਆ ਕੰਮ ਕਰਤਾ।
ਹੂੰ
ਪਰ ਇੰਨਾ ਸਮਾਨ ਲੈ ਕੇ ਆ ਗਏ ਤੁਹਾਨੂੰ ਮਾੜਾ ਜਿਹਾ ਸਮਾਨ ਹੈ।
ਜਤਿੰਦਰ ਖੜਾ ਦਾ ਵਿਚਾਰਾ ਉੱਥੇ, ਜਤਿੰਦਰ ਨਾਲ ਲੱਗ ਗਿਆ ਗੱਲਾਂ ਮਾਰਨ।
ਹਾਂ,
ਉਹ ਲੱਗਿਆ, ਮੈਂ ਕਿਹਾ ਸਿੱਖ ਲੈ ਸਿੱਖ ਲੈ, ਕੰਮ ਵਧੀਆ ਸਮਾਂ ਕੇ ਕਾਕੇ ਦਾ ਕੰਮ ਲੱਗਿਆ ਕਰਨ ਕਾਕੇ ਤੇ, ਉਹ ਵਿਚਾਰਾ ਲੱਗਿਆ ਹੋਇਆ ਤਾਂ।
ਸਾਰਾ। ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਸਿੱਖ ਲੈ ਕੰਮ ਵਧੀਆ, ਇਹ ਤਾਂ ਬਹੁਤ ਵਧੀਆ, ਜੇ ਜਿੰਨਾ ਕੰਮ ਸਿੱਖੇਗਾ ਉਨਾ ਹੀ ਥੋੜਾ ਆ।
ਹਾਂਜੀ।
ਫਟਾਫਟ ਲੱਗਿਆ ਤਾਂ ਉਂਗਲਾਂ ਮਾਰਨ ਕਾਕੇ ਦੇ ਉੱਤੇ ਪੈਸੇ ਕੱਟਣ।
ਹੂੰ ਹੂੰ। ਨਹੀਂ, ਉਹ ਹੁਣ ਮੈਂ ਦੇਖਿਆ, ਮੈਂ ਵੀ ਕਾਠੇ ਤੇ ਹੀ ਖੜਾ ਹੁੰਦਾ ਉਹ।
ਸਿੱਖ ਸਿੱਖ ਗਿਆ, ਵਧੀਆ ਸਿੱਖ ਗਿਆ ਕੰਮ ਉਹ।
ਹਾਂ, ਹਾਂਜੀ, ਉਹ ਸਿੱਖ ਗਿਆ।
ਨਹੀਂ ਠੀਕ ਆ, ਵਧੀਆ, ਨਾਲੇ ਪੜ੍ਹਿਆ ਲਿਖਿਆ ਹੈਗਾ ਆ ਆਇਆ ਜਾ ਕੇ।
ਹੋਰ ਕੀ। ਹੂੰ।
ਮੈਂ ਕਿਹਾ ਜਿੰਨਾ ਕੰਮ ਸਿੱਖੇਗਾ ਉਨਾ ਹੀ ਥੋੜਾ ਆ, ਮੈਂ ਸਿੱਖਿਆ ਕਰ।
ਹਾਂਜੀ, ਅੱਜ ਤਾਂ ਚੱਲ ਇੱਥੇ ਲੱਗਿਆ, ਕੱਲ ਨੂੰ ਹੋਰ ਪਾਸੇ ਵੀ ਲੱਗਣਾ ਪੈ ਜਾਂਦਾ ਹਨਾ।
ਹੋਰ ਮੈਂ ਉਹਨੂੰ ਕਿਹਾ, ਮੈਂ ਸਿੱਖ ਕੰਮ ਵੱਧ ਤੋਂ ਵੱਧ, ਜਿਹੜਾ ਮਰਜ਼ੀ ਕੰਮ ਆ, ਕੋਈ ਵੀ ਜੱਕ ਨਾ ਜੱਕ ਮਾਰਦੀ ਏ ਬੰਦੇ ਨੂੰ। ਮੈਂ ਕੰਮ ਜਿੰਨਾ ਸਿੱਖੇਗਾ ਉਨਾ ਹੀ ਥੋੜਾ ਆ, ਹਰੇਕ ਕੰਮ ਸਿੱਖੀ ਚੱਲ। ਮੈਂ ਕਿਹਾ, ਹੋਰ ਕੀ।
ਸਹੀ ਗੱਲ ਆ।
ਵਾਹ ਜੀ ਵਾਹ, ਮੇਰੇ ਆਂਦਿਆਂ ਦਾ ਤੜਕਾ ਵੀ ਲਾਤਾ ਹੈ।
ਹੋਰ ਕੀ।
ਤੇ ਹੁਣ ਸ਼ਿਮਲਾ ਮਿਰਚ ਜਿਹੜੀ ਘੱਟ ਹੈ ਕਿ ਬਹੁਤ ਇੰਨੀ ਕੁ?
ਨਾ ਨਾ, ਪਾਣੀ ਆਏ, ਦੋ ਚਾਰ ਕੁ ਪਾਣੀ ਆਏ।
ਹਾਂ, ਨਿਆਣੇ ਆ ਗਏ ਲੱਗਦਾ।
ਉਹ ਦੇਖ, ਅਹ ਖੋਲਿਓ ਤਾਂ ਮੈਂ ਜਲਦੀ ਉਹ ਕਰ ਲਵਾਂ।
ਦੇਖਾਂ। ਹੈਲੋ, ਖੁੱਲ ਗਿਆ, ਆ ਜਾਓ ਫਿਰ।
ਇਹ ਜਿਹੜੀਆਂ ਪੁਰਾਣੀਆਂ ਪੁਰਾਣੀਆਂ ਜੀਆਂ ਨਾ, ਮੈਂ ਇਹ ਪਾ ਲਵਾਂ।
ਹੈ
ਥੋੜੀਆਂ ਰੱਖ ਲੈਂਦੇ ਆ, ਜਿਹੜੀਆਂ ਆਹ ਏਦਾਂ ਦੀਆਂ ਇਹ ਪਾ ਲੈਂਦੇ ਆ।
ਹੂੰ ਹੂੰ ਨਾ ਸਹੀ ਹੈ, ਸ਼ਿਮਲਾ ਮਿਰਚ ਮੈਂ ਦੇਖ ਕੇ ਲੈ ਕੇ ਆਇਆ ਸਾਰੀਆਂ। ਹੁਣ ਜਤਿੰਦਰ ਨੂੰ ਕਹਿੰਦੇ, ਜਤਿੰਦਰ ਉਹ ਕਹਿੰਦਾ ਇੱਧਰੋਂ ਪਾ ਲਓ ਤੁਸੀਂ।
ਨਹੀਂ, ਹੈ ਤਾਂ ਸਹੀ ਆ, ਇੰਨੀਆਂ ਕੁ ਪਾ ਲੈਂਦੇ ਆ।
ਅੱਗੇ ਤਾਂ ਇਹਦੇ ਵਿੱਚ ਆਉਂਦੇ ਹੁੰਦੇ ਆ, ਪੌੜੀਆਂ ਰਾਹੀਂ ਆਉਂਦੇ ਅੱਗੇ ਤਾਂ ਤੁਸੀਂ।
ਇਹਨੇ ਬਾਥਰੂਮ ਆਇਆ ਸੀ। ਤੁਸੀਂ ਚੱਲੇ ਕੰਮ ਤੇ?
ਕੀ ਮੈਂ ਟਾਈਮ ਹੋਣੇ ਵਾਲਾ ਮੇਰਾ, ਬਸ ਥੋੜਾ ਟਾਈਮ ਰਹਿ ਗਿਆ। ਆ ਜਾਓ, ਲਾ ਦੇ ਦਰਵਾਜ਼ਾ ਚੰਗੀ ਤਰ੍ਹਾਂ।
ਹਜੇ ਡੈਡੀ ਨੇ ਆਉਣਾ।
ਅੱਛਾ ਸਤਿ ਸ਼੍ਰੀ ਅਕਾਲ, ਆ ਜਾ।
ਸਤਿ ਸ਼੍ਰੀ ਅਕਾਲ।
ਚੱਲ ਕਾ ਖੋਲੋ ਬੂਟ, ਖੋਲੋ ਆਪਣੇ ਛੇਤੀ ਫਿਰ। ਕੱਪੀ ਦਾ ਨਹੀਂ ਹੁੰਦਾ ਜੈਸਮੀਨ ਪੁੱਤ।
ਓਏ, ਮੰਮਾ ਪੋਚਾ ਲਾਇਆ ਨਾ।
ਪੋਚਾ ਕਿੱਥੇ ਲਾਇਆ ਮੰਮਾ ਨੇ?
ਸਵੇਰੇ ਆਉਣਾ।
ਸਵੇਰੇ ਲਾਉਣਾ ਯਾਰ।
ਮੈਂ ਬਣਾਤੀ ਸਬਜ਼ੀ, ਹੁਣ ਮੰਮਾ ਰੋਟੀ ਬਣਾ ਦੋ।
ਹੁਣ ਫਿਰ ਖਾ- ਹਾਂ, ਮੈਂ ਰੋਟੀ ਬਣਾਉਣੀ ਆ, ਬਣਾ ਦੇਣੀ ਆ।
ਓਕੇ।
ਸਬਜ਼ੀ ਬਣ ਗਈ ਆ, ਬਸ ਧਰਤੀ ਆ, ਦੋ ਮਿੰਟ ਲੱਗਣੇ ਇਹਨੂੰ ਬਣਨੇ ਨੂੰ। ਬਣੀ ਹੋ ਆ ਇੱਕ ਕਿਸਮ ਦੀ।
ਹਾਂ, ਸਬਜ਼ੀ ਕਿ ਰੋਟੀ?
ਨਾ, ਸਬਜ਼ੀ। ਫਿਰ ਪਾਪਾ ਨੇ ਕੰਮ ਤੇ ਅੱਜ ਸਾਜਰੇ ਜਾਣਾ ਹੈ।
ਸਬਜ਼ੀ ਤਾਂ ਬਣ ਸਬਜ਼ੀ ਤਾਂ ਬਣ ਗਈ।
ਹਾਂ, ਪਾਪਾ ਨੇ ਕੰਮ ਤੇ ਸਾਜਰੇ ਜਾਣਾ ਹੈ, ਤਾਂ ਕਰਕੇ ਫਿਰ ਮੈਂ ਕਿਹਾ ਹੁਣ ਮੈਂ ਫਟਾਫਟ ਬਣਾ ਦਵਾਂ।
ਉਹ ਫੜਾ ਦੋ।
ਕਿੰਨੀਆਂ ਬਣਾਵਾਂ, ਦੋ ਕਿ ਤਿੰਨ? ਦੋ ਫੜਾ ਦੋ ਬਸ।
ਐਂ ਦੋ ਠੀਕ ਆ ਪਾਪਾ।
ਲੈ ਬੇਟਾ, ਫੜਾ ਦੇ ਮੈਨੂੰ।
ਇਹ ਲਓ।
ਕੀ ਹੋ ਗਿਆ? Jasmine ਦਾ ਵੀ ਪਤਾ ਨਹੀਂ ਲੱਗਦਾ ਹੈਗਾ ਕੀ ਹੋਇਆ।
ਵੀਡੀਓ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਕਰ ਦੇ ਦੱਸ ਦੇਣਾ ਔਰ ਹੁਣ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ।
ਇੱਕ ਸ਼ੇਅਰ ਕਮੈਂਟ ਕਰਕੇ।
Bye bye, tata, take.